Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ khanouriborder ਤੇ ਮੌਜੂਦ ਹਾਂ। ਤਾਂ ਚੌਥਾ ਦਿਨ ਹੈ ਸੰਘਰਸ਼ ਦਾ, ਅੱਜ ਤੱਕ ਕਿਸਾਨ ਬਾਰਡਰਾਂ ਉੱਤੇ ਡਟੇ ਹੋਏ ਨੇ। ਤਾਂ ਵੱਖ-ਵੱਖ ਤਰ੍ਹਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਨਿਹੰਗ ਸਿੰਘ ਫੌਜਾਂ ਵੀ ਇੱਥੇ ਪਹੁੰਚ ਚੁੱਕੀਆਂ ਹੋਈਆਂ ਨੇ। ਤਾਂ ਸ਼ਹੀਦੀ ਦੇਗ ਹੈ ਜਿਹੜੀ ਕਿ ਉਹ ਵੀ ਤਿਆਰ ਕੀਤੀ ਜਾ ਰਹੀ ਹੈ। ਗੱਲਬਾਤ ਵੀ ਕਰਾਂਗੇ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ੍ਰੀ ਮੁਕਤਸਰ ਸਾਹਿਬ ਤੋਂ।
ਤੇ ਬਾਬਾ ਜੀ, ਕਿਸ ਤਰ੍ਹਾਂ ਦੀ ਤਿਆਰੀ ਹੈ? ਚੌਥਾ ਦਿਨ ਹੈ, ਹੁਣ ਕੀ ਲੱਗਦਾ ਕਦੋਂ ਤੱਕ ਅੱਗੇ ਵਧਣਾ ਤੇ ਕਦੋਂ ਤੱਕ ਬੈਰੀਕੇਡ ਪੱਟਣੇ ਹੈ? ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ?
ਇਹ ਆਗੂਆਂ ਦੇ ਸਿਰ ਤੇ ਆਈ, ਜਦੋਂ ਸਾਡੇ ਆਗੂ ਕਹਿਣਗੇ ਕਿ ਆਪਾਂ ਅੱਗੇ ਜਾਣਾ ਤਾਂ ਉਸ ਟਾਈਮ ਅੱਗੇ ਵਧਾਂਗੇ। ਉਹਨਾਂ
ਤਾਂ ਤੁਸੀਂ ਇਕੱਲੀ ਆਏ ਹੋ ਜਾਂ ਹੋਰ ਵੀ ਨਿਹੰਗ ਸਿੰਘ ਫੌਜਾਂ ਆਈਆਂ ਤੁਹਾਡੇ ਨਾਲ?
ਹਾਂਜੀ, ਬਹੁਤ ਸਾਰੇ ਨਿਹੰਗ ਸਿੰਘ ਇੱਥੇ ਪਹੁੰਚੇ ਆ ਜੀ।
ਤਾਂ ਬਿਲਕੁਲ ਬਾਈ ਜੀ, ਕਿਵੇਂ ਲੱਗਦਾ ਕਿਸ ਤਰ੍ਹਾਂ ਦੀ ਜਿਹੜੀ ਕਿ ਤਿਆਰੀ ਹੈ, ਹੁਣ ਕਿਸ ਤਰ੍ਹਾਂ ਦੀ ਰਣਨੀਤੀ ਜਿਹੜੀ ਉਹ ਬਣਾਈ ਜਾ ਰਹੀ ਹੈ?
ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਖਾਲਸਾਈ ਫੌਜਾਂ ਪਹੁੰਚ ਜਾਣ ਤੇ ਸਮਝੋ ਮੋਰਚੇ ਫਤਿਹ ਹੋ ਗਏ ਜੀ। ਤੇ ਇਸ ਕਰਕੇ ਇਹ ਪੰਥ ਦੀਆਂ ਸ਼ਾਨਾਂ ਨੇ ਤੇ ਖਾਲਸਾਈ ਨਿਹੰਗ ਸਿੰਘ ਫੌਜਾਂ ਇੱਥੇ ਪਹੁੰਚ ਗਈਆਂ। ਦਿੱਲੀ ਮੋਰਚੇ 'ਚ ਵੀ ਬਹੁਤ ਵੱਡਾ ਯੋਗਦਾਨ ਰਿਹਾ ਜੀ ਨਿਹੰਗ ਸਿੰਘ ਫੌਜਾਂ ਦਾ। ਉੱਥੇ ਵੀ ਕੰਧਾਂ ਬਣ ਕੇ ਖੜੇ ਰਹੇ ਜੀ। ਇੱਕ ਬੜੀ ਵੱਡੀ ਦੇਣ ਹੈ ਉਸ ਮੋਰਚੇ ਦੇ ਵਿੱਚ ਵੀ ਨਿਹੰਗ ਸਿੰਘ ਫੌਜਾਂ ਦੀ ਜੀ। ਤੇ ਹੁਣ ਇੱਥੇ ਵੀ ਇਹ ਫੌਜਾਂ ਪਹੁੰਚੀਆਂ ਨੇ, ਇਹਦੇ ਨਾਲ ਬਾਣੀ ਚੱਲ ਰਹੀ ਹੈ ਜੀ, ਪਾਤਸ਼ਾਹ ਦੀ ਬਾਣੀ ਚੱਲਦੀ ਹੈ। ਜਦੋਂ ਬਾਣੀ ਚੱਲ ਪੈਂਦੀ ਹੈ ਫਿਰ ਪਾਤਸ਼ਾਹ ਅੰਗ ਸੰਗ ਸਹਾਈ ਹੁੰਦਾ ਤੇ ਜੰਗ ਵੀ ਸੱਚ ਦੀ ਹੈ ਜੀ। ਹਾਂਜੀ,
ਤੇ ਹੁਣ ਕਿਵੇਂ ਲੱਗਦਾ ਨੌਜਵਾਨਾਂ 'ਚ ਉਤਸ਼ਾਹ ਕਿੰਨਾ ਕੁ ਹੈ, ਕਿੰਨੀ ਕੁ ਗਿਣਤੀ 'ਚ ਨੌਜਵਾਨ ਇੱਥੇ ਪਹੁੰਚ ਰਹੇ ਨੇ?
ਨੌਜਵਾਨਾਂ ਦਾ ਉਤਸ਼ਾਹ ਤੇ ਜੀ ਦਰਿਆਵਾਂ ਵਰਗਾ। ਜਦੋਂ ਦਰਿਆ ਪੂਰੇ ਜੋਬਨ ਤੇ ਆ ਜਾਂਦੇ ਆ ਨਾ ਜੀ, ਸਾਉਣ ਭਾਦਰੋਂ 'ਚ ਜਦੋਂ ਦਰਿਆ ਚੜ੍ਹ ਜਾਂਦੇ ਆ, ਉਹ ਉਤਸ਼ਾਹ ਵਾ। ਬਸ ਹੁਣ ਤੇ ਨੌਜਵਾਨਾਂ ਨੂੰ ਬੇਨਤੀ ਕਰਕੇ ਅਜੇ ਹਾਲ ਦੀ ਘੜੀ ਡੱਕ ਕੇ ਰੱਖਿਆ ਤੇ ਜਦੋਂ ਵੀ ਜਿੱਦਾਂ ਨਿਹੰਗ ਸਿੰਘ ਆਪਣੇ ਵੀਰ ਨੇ ਕਿਹਾ ਕਿ ਆਗੂਆਂ ਦਾ ਜਦੋਂ ਵੀ ਇਸ਼ਾਰਾ ਹੋ ਗਿਆ ਤੇ ਫਿਰ ਅਜੇ ਗੱਲਬਾਤ ਚੱਲ ਰਹੀ ਆ, ਪਹਿਲੀ ਸ਼ਾਂਤਮਈ, ਫਿਰ ਉਸ ਤੋਂ ਬਾਅਦ ਫਿਰ ਅਗਲਾ ਕਦਮ ਜਿਹੜਾ ਉਹ ਪੁੱਟਦੇ ਆਏ ਆ ਸਦਾ ਹੀ ਸਾਡਾ ਇਤਿਹਾਸ 'ਚ। ਤੇ ਜਦੋਂ ਇਸ਼ਾਰਾ ਹੋ ਗਿਆ ਫਿਰ ਹੋ ਜਾਂਗੇ ਸਿੱਧੇ ਜੀ। ਫਿਰ
ਕੋਈ ਕਵਿਤਾ ਬਾਈ, ਤੂੰ ਕਹਿ ਰਹੇ ਸੀ ਕੋਈ ਕਵਿਤਾ ਸੁਣਾਉਣੀ ਹੈ, ਕਿਹੜੀ ਕਵਿਤਾ ਜੀ?
ਕਵਿਤਾਵਾਂ ਤੇ ਬਹੁਤ ਜ਼ਿਆਦਾ ਨਿਹੰਗ ਸਿੰਘ ਫੌਜਾਂ ਤੇ ਹੀ ਆਪਾਂ ਕੁਝ ਸ਼ਬਦ ਲਿਖੇ ਜੀ, ਇਸੇ ਦੇਗ ਤੇ ਜੀ ਹੁਣੇ ਹੀ ਉਹ ਦੋ ਬੰਦ ਆਪਾਂ ਸੰਗਤਾਂ ਨਾਲ ਇੱਕ ਦੱਸਣਾ ਚਾਹਾਂਗੇ, ਜਿਹੜੇ ਆਪ ਜੀ ਦੇ ਮਾਧਿਅਮ ਰਾਹੀਂ ਵੇਖ ਰਹੀਆਂ ਸੰਗਤਾਂ, ਕਿ ਇਹ ਦੇਗਾਂ ਸਿਰਫ ਉਹ ਹੀ ਸਿੰਘ ਛਕੇ ਜਿਹੜਾ ਨਾਮ ਬਾਣੀ ਪੜ੍ਹਦਾ, ਜਿਹੜਾ ਜਪਦਾ ਜੀ। ਹਾਂਜੀ, ਤੇ ਹਰ ਇੱਕ ਦੇ ਵੱਸ ਦਾ ਰੋਗ ਨਹੀਂ ਇਹ ਦੇਗ ਨੂੰ ਛਕਣਾ। ਤੇ ਦੂਜੀ ਦੇਗ ਵੀ ਤਿਆਰ ਹੋ ਗਈ ਜੀ, ਜਿਹੜੀ ਆਪਣਾ ਸ਼ਰਦਾਈ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜੀ। ਇਸ ਤੋਂ ਬਾਅਦ ਉਹ ਅਗਲਾ ਜਿਹੜਾ ਰਗੜਾ ਆਪਾਂ ਲਾਉਣਾ ਉਹ ਸ਼ਰਦਾਈ ਦਾ ਲਾਉਣਾ, ਜਿਹਦੇ 'ਚ ਬਦਾਮ ਗਿਰੀਆਂ ਵਗੈਰਾ, ਇਹ 'ਚ ਵੀ ਸਭ ਕੁਝ ਸਾਰੀਆਂ ਰਸਦਾਂ ਪਈਆਂ, ਪਰ ਹਰ ਇੱਕ ਦੇ ਵੱਸ ਦਾ ਰੋਗ ਨਹੀਂ ਇਹਨੂੰ ਛਕਣਾ ਜੀ। ਇਹਨੂੰ ਉਹ ਰੂਹਾਂ ਹੀ ਜਾਣਦੇ ਨੇ ਜਿਹੜੇ ਬੰਦੇ, ਉਹਨਾਂ ਨੂੰ ਪਤਾ ਜੀ ਇਸ ਗੱਲ ਦਾ।
ਸ਼ਹੀਦੀ ਦੇਗ ਸਿਰਫ ਨਿਹੰਗ ਸਿੰਘ ਫੌਜਾਂ ਹੀ ਛਕ ਸਕਦੀਆਂ ਨੇ।
ਨਿਹੰਗ ਸਿੰਘ ਫੌਜਾਂ ਜੀ, ਦੂਜਿਆਂ ਨੂੰ ਛਕਣੀ ਵੀ ਨਹੀਂ ਚਾਹੀਦੀ ਜੀ, ਪਹਿਲੋਂ ਇੰਨੇ ਜੋਗੇ ਹੋਣਾ ਪੈਣਾ ਵਾ ਤੇ ਫੇਰ ਹੀ ਛਕੇ ਜੀ। ਤੇ ਬਾਣੀ ਪੜ੍ਹੇ, ਨਾਮ ਜਪੇ, ਕਿਉਂਕਿ ਇੱਕ ਨਾ ਗੋਲਾ ਬਰੂਦ ਇੱਕ ਜੰਗ 'ਚ ਖਤਮ ਹੋ ਗਿਆ ਸੀ। ਜਦੋਂ ਦੇਗ ਲੱਗੀ, ਪਾਤਸ਼ਾਹ ਨੇ ਕਿਹਾ, ਉਹ ਗੋਲਾ ਕਿਹਾ ਜਾਂਦਾ ਜਦੋਂ ਅਖੀਰ ਤੇ ਜਿਹੜਾ ਇਹ ਵਾਧਾ ਨਾ ਇਹਦਾ ਜੀ, ਜਦੋਂ ਨਿਹੰਗ ਸਿੰਘ ਫੌਜਾਂ ਕਿਤੇ ਤੁਸੀਂ ਵੇਖਿਆ ਜਿਹਨੂੰ ਸੁੱਟਦੇ ਆ, ਉਹ ਗੋਲਾ ਕਿਹਾ ਜਾਂਦਾ। ਉਹ ਜਦੋਂ ਨੂੰ ਫਿਰ ਨਿਹੰਗ ਸਿੰਘ ਉਹ ਜੰਗ 'ਚ ਸੁੱਟਦੇ ਸੀ, ਉਧਰ ਨੂੰ ਫਿਰ ਤਬਾਹੀਆਂ ਮੱਚ ਜਾਂਦੀਆਂ, ਉਹ ਬਰੂਦ ਦਾ ਕੰਮ ਕਰਦਾ ਸੀ। ਇਹਦੀ ਬੜੀ ਵੱਡੀ ਮਹੱਤਤਾ ਜੀ ਇਹਦੀ। ਤੇ
ਕੀ ਲੱਗਦਾ ਹੁਣ ਬਾਰਡਰਾਂ ਤੇ ਵੀ ਫਿਰ ਦੁਬਾਰਾ ਬਰੂਦ ਦਾ ਕੰਮ ਕਰੇਗਾ ਗੋਲਾ ਇਹ?
ਪੂਰਾ ਜੀ, ਪੂਰਾ ਹਰ ਪੱਖੋਂ ਜੀ, ਜਿਹੜੇ ਪਾਸੇ ਨੂੰ ਇਹ ਚੱਲ ਗਿਆ।
ਸਿੰਘਾਂ ਦੇ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਇਸ ਗੋਲੇ ਨੇ ਔਰੰਗਜ਼ੇਬ ਵਰਗੇ ਮਿੱਟੀ ਕਰ ਦਿੱਤੇ, ਇਸ ਗੋਲੇ ਨੇ ਵਜੀਦ ਖਾਂ ਵਰਗੇ ਮਿੱਟੀ 'ਚ ਮਿਲਾ ਦਿੱਤੇ। ਇਹ ਉਹ ਗੋਲਾ ਜੀ। ਇਸ ਉਹ ਜ਼ਕਰੀਏ ਵਰਗੇ ਜਿਹੜੇ ਆ ਉਹ ਵੀ ਮੁੜ ਕੇ ਤਰਲੇ ਲੈਂਦੇ ਰਹੇ ਜੀ ਉਹ। ਹਾਂਜੀ, ਇਹਦੇ ਸੰਬੰਧ ਵਿੱਚ ਹੀ ਦੋ ਕੁ ਆਪਾਂ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਹੋ ਦਿੱਲੀ ਨਾਲ ਮੁੱਢ ਤੋਂ ਹੀ ਸਾਡੇ ਝਗੜੇ, ਚੱਲ ਪਏ ਬਦਾਮਾਂ ਵਾਲੇ ਵੇਖ ਰਗੜੇ। ਹੋ ਚੱਲ ਰਹੀ ਬਾਣੀ ਗੁਰਾਂ ਦੀਆਂ ਸਾਖੀਆਂ, ਖਸ ਖਸ ਪਾਈ ਵਿੱਚ ਸਿੰਘਾਂ ਲਾਚੀਆਂ। ਹੋ ਨਾਲ ਹੀ ਸਰੀਰਾਂ ਦੇ ਇਰਾਦੇ ਤਗੜੇ, ਚੱਲ ਪਏ ਬਦਾਮਾਂ ਵਾਲੇ ਵੇਖ ਰਗੜੇ। ਹੋ ਚੱਲ ਪਏ ਬਦਾਮਾਂ ਵਾਲੇ, ਹੋ ਚੱਲ ਪਏ ਬਦਾਮਾਂ ਵਾਲੇ। ਹੋ ਦਿੱਲੀ ਨਾਲ ਮੁੱਢ ਤੋਂ ਹੀ ਸਾਡੇ ਝਗੜੇ, ਚੱਲ ਪਏ ਬਦਾਮਾਂ ਵਾਲੇ, ਚੱਲ ਪਏ ਬਦਾਮਾਂ ਵਾਲੇ। ਹੋ ਚੱਲ ਰਹੀ ਬਾਣੀ ਗੁਰਾਂ ਦੀਆਂ ਸਾਖੀਆਂ, ਖਸ ਖਸ ਪਾਈ ਸਿੰਘਾਂ ਵਿੱਚ ਲਾਚੀਆਂ। ਉਹ ਨਾਲ ਹੀ ਸਰੀਰਾਂ ਦੇ ਇਰਾਦੇ ਤਗੜੇ, ਚੱਲ ਪਏ ਬਦਾਮਾਂ ਵਾਲੇ, ਉਹ ਚੱਲ ਪਏ ਬਦਾਮਾਂ ਵਾਲੇ। ਹੋ ਮਗਜ ਤੇ ਪਾਈਆਂ ਨੇ ਗੁਲਾਬ ਪੱਤੀਆਂ, ਹੋ ਕਰ ਰਹੇ ਤਸੀਰਾਂ ਠੰਡੀਆਂ ਜੋ ਤੱਤੀਆਂ। ਹੋ ਕਰ ਰਹੇ ਤਸੀਰਾਂ ਠੰਡੀਆਂ ਜੋ ਤੱਤੀਆਂ। ਉਹ ਕਰ ਦੇਣੇ ਦਿੱਲੀ ਦੇ, ਉਹ ਕਰ ਦੇਣੇ ਦਿੱਲੀ ਦੇ ਹਾਕਮ ਲਗੜੇ, ਚੱਲ ਪਏ ਬਦਾਮਾਂ ਵਾਲੇ, ਉਹ ਚੱਲ ਪਏ ਬਦਾਮਾਂ ਵਾਲੇ। ਹੋ ਧਰਮੀਆਂ ਨੇ ਸੜਕਾਂ ਦੇ ਝੰਡੇ ਗੱਡੇ ਨੇ, ਸ਼ਹੀਦੀ ਦੇਗਾਂ ਵਾਲੇ ਪਹਿਰੇ ਬਹੁਤ ਵੱਡੇ ਨੇ। ਸ਼ਹੀਦੀ ਦੇਗਾਂ ਵਾਲੇ ਪਹਿਰੇ ਬਹੁਤ ਵੱਡੇ ਨੇ। ਉਹ ਦਿੱਲੀ ਨਾਲ ਮੁੱਢ ਤੋਂ ਹੀ ਸਾਡੇ ਝਗੜੇ, ਚੱਲ ਪਏ ਬਦਾਮਾਂ ਵਾਲੇ ਵੇਖ ਰਗੜੇ, ਚੱਲ ਪਏ ਬਦਾਮਾਂ ਵਾਲੇ ਵੇਖ ਰਗੜੇ।
ਬਹੁਤ ਸੋਹਣੀ ਕਵਿਤਾ ਬਾਈ ਜੀ ਲਿਖੀ ਹੈ, ਨਾਲ ਦੀ ਨਾਲ ਨੌਜਵਾਨਾਂ ਦੇ ਮੂੰਹ ਤੇ ਚੜ੍ਹ ਗਈ, ਯਾਦ ਵੀ ਹੋ ਗਈ।
ਜਿਹੜੀਆਂ ਗੱਲਾਂ ਰੂਹ ਤੋਂ ਨਿਕਲ ਆਉਂਦੀਆਂ ਨਾ ਜੀ, ਤੇ ਫਿਰ ਰੂਹਾਂ ਨੂੰ ਉਹ ਉਸੇ ਵੇਲੇ ਯਾਦ ਹੋ ਜਾਂਦੀਆਂ ਜੀ।
ਕਈ ਵਾਰ ਟਾਈਮ ਲੱਗਦਾ ਯਾਦ ਕਰਨ ਨੂੰ ਵੀ ਕੀ ਕਿਹਾ ਸਾਹਮਣੇ ਵਾਲੇ ਬੰਦੇ ਨੇ, ਪਰ ਇੱਥੇ ਦੇਖਿਆ ਨੌਜਵਾਨ ਨਾਲ ਦੀ ਨਾਲ ਹੀ ਗਾਣ ਲੱਗ ਗਏ।
ਇਹ ਦਿਲ ਇੱਥੋਂ ਪਤਾ ਲੱਗਦਾ ਬੰਦੇ ਦਿਮਾਗੋਂ ਤਨੋਂ ਮਨੋਂ ਹਰ ਪਾਸਿਓਂ ਜੁੜੇ ਹੋਏ ਨੇ ਜੀ। ਤੇ ਇੱਕ ਸੰਘਰਸ਼ ਦਾ ਰੰਗ ਆ ਜੀ, ਇਹਦੇ ਬਿਨਾ ਪੰਜਾਬ ਦੇ ਸੰਘਰਸ਼ ਅਧੂਰੇ ਆ। ਖਾਲਸਾਈ ਫੌਜਾਂ ਤੋਂ ਬਿਨਾ ਜਿਹੜੇ ਆ ਨਾ ਜੀ, ਕੋਈ ਵੀ ਸੰਘਰਸ਼ ਹੋਵੇ ਉਹਦਾ ਰੰਗ ਅਧੂਰਾ। ਇਹਨੂੰ ਹੁਣ ਖਾਲਸਾਈ ਰੰਗ ਚੜ੍ਹ ਗਿਆ ਇਸ ਸੰਘਰਸ਼ ਨੂੰ, ਇਹਨੂੰ ਕੋਈ ਆਸੇ-ਪਾਸੇ ਨਾ ਇਸ ਗੱਲ ਨੂੰ ਖੜੇ। ਗੱਲ ਆ ਖਾਲਸਾਈ ਫੌਜਾਂ ਧਰਮ ਦੀ ਲੜਾਈ। ਧਰਮ ਕੀ ਆ ਜੀ? ਜਿੱਥੇ ਜ਼ੁਲਮ ਹੁੰਦਾ, ਜਿੱਥੇ ਅਨਿਆਂ ਹੁੰਦਾ, ਭਾਵੇਂ ਉਹ ਖਾਲਸਾ ਜਾਤ ਪਾਤ ਕੁਝ ਨਹੀਂ ਵੇਂਦਾ ਜੀ, ਇਹਦੇ ਲਈ ਤੇ ਸਭ ਕੁਝ ਬਿਲਕੁਲ ਬਰਾਬਰ ਹੈ। ਖੰਡੇ ਬਾਟੇ ਦੀ ਧਾਰ ਤੇ ਪਾਤਸ਼ਾਹ ਨੇ ਇਸੇ ਕਰਕੇ ਸਾਨੂੰ ਬਖਸ਼ਿਸ਼ ਕੀਤੀ। ਇਹ ਫੌਜਾਂ ਧਰਮ ਦੀ ਜੰਗ ਲੜਦੀਆਂ, ਧਰਮ ਦੇ ਵਿੱਚ ਇਹ ਸਭ ਕੁਝ ਹੀ ਆਉਂਦਾ ਕਿ ਜ਼ੁਲਮ ਭਾਵੇਂ ਗਵਾਂਢੀ ਨਾਲ ਹੋ ਰਿਹਾ, ਭਾਵੇਂ ਤੀਜੇ ਥਾਂ ਹੋ ਰਿਹਾ, ਆਪਾਂ ਉੱਤੇ ਹੱਕ ਦੀ ਆਵਾਜ਼ ਉਠਾਉਣੀ। ਫਿਰ ਖਾਲਸਾਈ ਫੌਜਾਂ ਆਈਆਂ ਨੇ ਸੱਚ ਦੀ ਆਵਾਜ਼ ਉਠਾਉਣ ਜੀ, ਤੇ ਹੁਣ ਚੜ੍ਹਦੀ ਕਲਾ ਹੋਏਗੀ ਜੀ।
ਤਾਂ ਬਿਲਕੁਲ ਇਹੀ ਕਿਹਾ ਜਾ ਰਿਹਾ ਹੈ ਕਿ ਜਿਹੜੀਆਂ ਜੰਗਾਂ ਦੇ ਵਿੱਚ ਖਾਲਸਾ ਫੌਜ ਆ ਜਾਂਦੀ ਹੈ, ਉਹ ਜੰਗਾਂ ਨੂੰ ਜਿੱਤਣਾ ਜ਼ਿਆਦਾ ਔਖਾ ਨਹੀਂ ਹੁੰਦਾ। ਤਾਂ ਨੌਜਵਾਨਾਂ ਦੇ ਵਿੱਚ ਜੋਸ਼ ਇੱਕ ਵਾਰ ਫਿਰ ਤੋਂ ਭਰਿਆ ਗਿਆ ਹੈ, ਸ਼ਹੀਦੀ ਰਗੜਾ ਲੱਗ ਰਿਹਾ ਹੈ। ਤਾਂ ਬਾਈ ਜੀ ਨੇ ਕਵਿਤਾ ਜਿਹੜੀ ਕਿ ਬਹੁਤ ਵਧੀਆ ਸੁਣਾਈ ਹੈ, ਤਾਂ ਨੌਜਵਾਨਾਂ ਨੇ ਵੀ ਸਾਥ ਦਿੱਤਾ ਹੈ। ਤਾਂ ਹੁਣ ਕਿਹਾ ਹੀ ਜਾ ਰਿਹਾ ਕਿ ਨਿਹੰਗ ਸਿੰਘ ਫੌਜਾਂ ਪਹੁੰਚ ਚੁੱਕੀਆਂ ਹੋਈਆਂ ਨੇ, ਤਾਂ ਮੋਰਚਾ ਜਿਹੜਾ ਕਿ ਉਹ ਜਲਦੀ ਫਤਿਹ ਹੋਏਗਾ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, khanouriborder.